ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਅਸੀਂ ਆਏ ਹਾਂ ਸ੍ਰੀ Anandpur Sahib ਦੀ ਧਰਤੀ ਤੇ, ਤੇ ਇਸ ਪਾਵਨ ਪਵਿੱਤਰ ਅਸਥਾਨ ਤੇ, ਇਹ Anandpur Sahib ਦੇ ਵਿੱਚ ਸਭ ਤੋਂ ਮੁੱਖ ਤੇ ਸਭ ਤੋਂ ਵੱਡਾ ਸਥਾਨ ਹੈ, ਜਿੱਥੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਵਿਸਾਖੀ ਵਾਲੇ ਦਿਨ ਪੰਜਾਂ ਪਿਆਰਿਆਂ ਪਾਸੋਂ ਅੰਮ੍ਰਿਤ ਤਿਆਰ ਕੀਤਾ। ਅੰਮ੍ਰਿਤ ਤਿਆਰ ਕਰਕੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ। ਉਦੋਂ ਵਿਸਾਖੀ ਵਾਲੇ ਦਿਨ ਇੱਥੇ ਇੰਨਾ ਜ਼ਿਆਦਾ ਹਜ਼ਾਰਾਂ ਲੱਖਾਂ ਦੇ ਵਿੱਚ ਸੰਗਤਾਂ ਦਾ ਇਕੱਠ ਸੀ ਤੇ ਉਦੋਂ ਸਤਿਗੁਰੂ ਮਹਾਰਾਜ ਜੀ ਨੇ ਨੰਗੀ ਸ੍ਰੀ ਸਾਹਿਬ ਕਰਕੇ ਤੇ ਪੂਰੀ ਸੰਗਤ ਦੇ ਵਿੱਚ ਆਵਾਜ਼ ਮਾਰੀ ਕਿ ਭਾਈ, ਹੁਣ ਪੰਥ ਨੂੰ, ਖਾਲਸਾ ਪੰਥ ਨੂੰ ਇੱਕ ਸੀਸ ਦੀ ਲੋੜ ਹੈ। ਜੇ ਕੋਈ ਗੁਰੂ ਦਾ ਸੂਰਮਾ, ਕੋਈ ਸਿੱਖ ਹੋਵੇ ਤੇ ਆਪਣਾ ਸੀਸ ਸਤਿਗੁਰਾਂ ਨੂੰ ਭੇਟਾ ਕਰੇ ਤੇ ਉਹ ਸਾਹਮਣੇ ਆਵੇ। ਤੇ ਸਭ ਤੋਂ ਪਹਿਲਾਂ ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਜੀ ਸਾਹਮਣੇ ਆਏ। ਉਹਨਾਂ ਨੇ ਸਤਿਗੁਰਾਂ ਨੂੰ ਆਪਣਾ ਸੀਸ ਭੇਟ ਕੀਤਾ ਕਿ ਸਤਿਗੁਰੂ ਮਹਾਰਾਜ ਜੀ, ਹੁਣ ਤੁਸੀਂ ਹੋ ਜੋ ਵੀ ਹੋ, ਤੁਸੀਂ ਜੋ ਕਰੋਗੇ ਸਹੀ ਕਰੋਗੇ। ਹੁਣ ਸਤਿਗੁਰਾਂ ਨੂੰ ਪਹਿਲਾਂ ਭਾਈ ਦਇਆ ਸਿੰਘ ਜੀ ਨੇ ਆਪਣਾ ਸੀਸ ਭੇਟ ਕੀਤਾ ਤੇ ਫਿਰ ਭਾਈ ਧਰਮ ਸਿੰਘ ਜੀ, ਫਿਰ ਪਿਆਰੇ ਭਾਈ ਹਿੰਮਤ ਸਿੰਘ ਜੀ, ਪਿਆਰੇ ਭਾਈ ਮੋਹਕਮ ਸਿੰਘ ਜੀ, ਪਿਆਰੇ ਭਾਈ ਸਾਹਿਬ ਸਿੰਘ ਜੀ। ਇਹਨਾਂ ਪੰਜਾਂ ਸਿੰਘਾਂ ਨੇ ਅੰਮ੍ਰਿਤ ਛਕ ਕੇ ਸਤਿਗੁਰੂ ਦੇ ਸਿੰਘ ਬਣੇ, ਸਿੰਘ ਸਜੇ ਤੇ ਫਿਰ ਸਤਿਗੁਰੂ ਸਾਹਿਬ ਜੀ ਨੂੰ ਇਹਨਾਂ ਨੂੰ ਅੰਮ੍ਰਿਤ ਛਕਾ ਕੇ ਤੇ ਇਹਨਾਂ ਤੋਂ ਆਪ ਅੰਮ੍ਰਿਤ ਛਕਿਆ। ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਕਿ ਪਹਿਲਾਂ ਸਤਿਗੁਰਾਂ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਗੁਰੂ ਵਾਲੇ ਬਣਾਇਆ, ਉਹਨਾਂ ਨੂੰ ਗੁਰੂ ਰੂਪ ਬਣਾਇਆ ਤੇ ਫਿਰ ਆਪ ਚੇਲੇ ਬਣ ਕੇ ਉਹਨਾਂ ਤੋਂ ਅੰਮ੍ਰਿਤ ਛਕਿਆ। ਭਾਵ ਕਿ ਆਪੇ ਗੁਰੂ ਚੇਲਾ ਬਣੇ ਸਤਿਗੁਰੂ ਮਹਾਰਾਜ ਜੀ। ਤੇ ਫਿਰ ਵੇਖੋ, ਹੁਣ ਸਤਿਗੁਰਾਂ ਨੇ ਸਾਨੂੰ ਗਿੱਦੜਾਂ ਤੋਂ ਸ਼ੇਰ ਬਣਾਇਆ, ਚਿੜੀਆਂ ਤੋਂ ਬਾਜ ਲੜਾਏ ਤੇ ਇਹੋ ਜਿਹੀ ਸੂਰਬੀਰਤਾ ਸਾਨੂੰ ਬਖਸ਼ੀ ਕਿ ਅੱਜ ਅਸੀਂ ਕਿੰਨਾ ਵੱਡਾ ਜੰਗ ਹੋਵੇ, ਅਸੀਂ ਨਿਡਰਤਾ ਦੇ ਨਾਲ ਅਸੀਂ ਉਹ ਜੰਗ ਯੁੱਧ ਸਤਿਗੁਰਾਂ ਦਾ ਓਟ ਆਸਰਾ ਲੈ ਕਰਕੇ ਕਰ ਸਕਦੇ ਹਾਂ। ਤੇ ਸਤਿਗੁਰੂ ਜੀ, ਹੁਣ ਇਸ ਅਸਥਾਨ ਤੇ ਸਤਿਗੁਰੂ ਮਹਾਰਾਜ ਜੀ ਦੇ ਜਿਹੜੇ ਸ਼ਸਤਰ ਹਨ, ਉਹ ਵੀ ਮੌਜੂਦ ਹਨ। ਜਿਵੇਂ ਸਤਿਗੁਰਾਂ ਨੇ ਜਿਹੜਾ ਅੰਮ੍ਰਿਤ ਹੈ ਉਦੋਂ ਤਿਆਰ ਕੀਤਾ ਸੀ, ਅੰਮ੍ਰਿਤ ਦਾ ਬਾਟਾ ਜਿਹੜੇ ਖੰਡੇ ਨਾਲ ਤਿਆਰ ਕੀਤਾ ਸੀ, ਉਹ ਖੰਡਾ ਫੌਲਾਦ ਦਾ ਬਣਿਆ ਸੀ ਤੇ ਉਹ ਖੰਡਾ ਵੀ ਇਸ ਅਸਥਾਨ ਤੇ ਮੌਜੂਦ ਹੈ। ਤੇ ਇੱਕ ਖੰਡਾ, ਕਟਾਰ, ਕਿਰਪਾ ਬਰਛਾ ਤੇ ਨਾਗਣੀ, ਬੰਦੂਕ ਤੇ ਸੈਫ, ਇਹ ਸ਼ਸਤਰ ਵੀ ਇੱਥੇ ਮੌਜੂਦ ਹਨ। ਤੇ ਸੈਫ ਜਿਹੜੀ ਹੈ ਉਹ ਬਹਾਦਰ ਸ਼ਾਹ ਨੇ ਭੇਟ ਕੀਤੀ ਸਤਿਗੁਰਾਂ ਨੂੰ। ਤੇ ਇਸ ਤੋਂ ਇਲਾਵਾ ਸਤਿਗੁਰਾਂ ਦੀ ਸ਼ਮਸ਼ੀਰ, ਬਰਛਾ, ਬਰਛੀ, ਢਾਲ, ਦਾਹੇ ਆਹਨੀ ਤੇ ਇੱਕ ਚੱਕਰ, ਸਤਿਗੁਰਾਂ ਦੇ ਉਹ ਵੀ ਜਿਹੜੇ ਸ਼ਸਤਰ ਹਨ ਇਸ ਸਥਾਨ ਤੇ ਸੁਸ਼ੋਭਿਤ ਹਨ, ਜਿਨ੍ਹਾਂ ਦੇ ਤਖਤ ਸਾਹਿਬ ਤੇ ਦਰਸ਼ਨ ਕਰਵਾਏ ਜਾਂਦੇ ਹਨ।
ਹੁਣ ਅਸੀਂ ਆਪ ਜੀ ਦੇ ਇਸ ਪਾਵਨ ਪਵਿੱਤਰ ਅਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਆਪ ਜੀ ਸਤਿਗੁਰਾਂ ਨੂੰ ਆਪਣੇ ਸੰਗ ਸਮਝ ਕੇ ਇਸ ਅਸਥਾਨ ਦੇ ਦਰਸ਼ਨ ਕਰਨੇ ਜੀ। ਆਪ ਸਭ ਸਾਡੇ ਨਾਲ ਜੁੜੇ ਰਹੋ, ਬਣੇ ਰਹੋ, ਸਾਨੂੰ ਸਹਿਯੋਗ ਦਿਓ ਤਾਂ ਕਿ ਅਸੀਂ ਆਪ ਜੀ ਦੇ ਵਾਸਤੇ ਹੋਰ ਪਾਵਨ ਪਵਿੱਤਰ ਇਤਿਹਾਸਕ ਸਥਾਨਾਂ ਦੇ ਆਪ ਜੀ ਨੂੰ ਦਰਸ਼ਨ ਕਰਵਾ ਸਕੀਏ ਤੇ ਉਹਨਾਂ ਦੇ ਇਤਿਹਾਸ ਤੋਂ ਜਾਣੂ ਕਰਵਾ ਸਕੀਏ।
ਮੈਂ ਕੋ ਸੋ ਘਰ ਪਾਈ ਸਭ ਦੁਖ। ਕੋਟ ਜਨਮ ਕੇ ਕਿਲਬਿਖ ਨਾਸੇ ਸਿਮਰਤ ਪਾਵਨ ਤਨ ਮਨ ਸੁਖ। ਤੇ
ਵਾਹਿਗੁਰੂ ਜੀ, ਹੁਣੇ ਅਸੀਂ ਆਪ ਜੀ ਨੂੰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਅੰਦਰ ਦਰਸ਼ਨ ਕਰਵਾਏ ਹਨ ਸਤਿਗੁਰੂ ਸਾਹਿਬ ਜੀ ਦੇ, ਤੇ ਨਾਲ ਹੀ ਅੰਦਰ ਦਰਬਾਰ ਦੇ ਅੰਦਰ ਥੜੇ ਸਾਹਿਬ ਦੇ ਉੱਤੇ ਸਤਿਗੁਰੂ ਮਹਾਰਾਜ ਜੀ ਦੇ ਜਿਹੜੇ ਸ਼ਸਤਰ ਹਨ ਉਹ ਸੁਸ਼ੋਭਿਤ ਹਨ, ਉੱਥੇ ਰੱਖੇ ਗਏ ਹਨ। ਤੇ ਹੁਣ ਜਿਹੜਾ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਹੈ, ਜਿੱਥੇ ਕਥਾ ਵਿਚਾਰ ਹੁੰਦੀ ਹੈ, ਸਤਿਗੁਰਾਂ ਦੇ ਦਰਸ਼ਨ, ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾਂਦੇ ਹਨ। ਇਹ ਜਿਹੜਾ ਸਾਹਮਣੇ ਸਥਾਨ ਹੈ, ਇੱਥੇ ਸਤਿਗੁਰੂ ਮਹਾਰਾਜ ਜੀ ਆਪ ਵਿਰਾਜਦੇ ਸਨ ਤੇ ਨਾਲ ਹੀ ਇੱਥੇ ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾਂਦੇ ਹਨ ਹਰ ਰੋਜ਼। ਤੇ ਹੁਣੇ ਹੀ ਅਸੀਂ ਆਪ ਜੀ ਨੂੰ ਥੱਲੇ ਹੋਰ ਸਥਾਨ ਸਾਰੇ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਆਪ ਸਭ ਸਾਡੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।